ਜੈ ਮਾਤਾ ਦੀ, ਜੈ ਮਾਤਾ ਦੀ। ਤੇ ਲਓ ਜੀ, ਅਸੀਂ ਚੱਲੇ ਹਾਂ ਮਾਂ ਚਿੰਤਪੁਰਨੀ ਦੇ ਦਰਸ਼ਨ ਕਰਨ ਤੇ ਨਿਰਧਾਰਤ ਸਮੇਂ ਤੋਂ ਲਗਭਗ ਅਸੀਂ 50 ਕੁ ਮਿੰਟ ਲੇਟ ਆ। ਤੇ ਚਲੋ ਮਾਂ ਖੁਸ਼ ਰੱਖੇ, ਸਾਨੂੰ ਹੱਸਦੇ ਖੇਡਦੇ ਲੈ ਕੇ ਜਾਵੇ ਤੇ ਹੱਸਦੇ ਖੇਡਦੇ ਲੈ ਕੇ ਆਵੇ। ਜੈਕਾਰਾ ਮਾਂ ਚਿੰਤਪੁਰਨੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਮੇਰੇ ਨਾਲ ਨੇ ਮੋਨੂ ਸ਼ਾਹ ਜੀ। ਜੈ ਮਾਤਾ ਦੀ।
ਜੈ ਮਾਤਾ।
ਸਾਡੇ ਮਾਤਾ ਸ਼੍ਰੀ ਜਿਹੜੇ ਬੜੇ ਉਤਾਵਲੇ ਸੀ, ਕਹਿੰਦੇ ਬਹੁਤ ਦੇਰ ਹੋ ਗਈ ਗਿਆ ਨੂੰ। ਤੇ ਨਾਲ ਸਾਡੇ ਰੀਟਾ ਜੀ, ਦੇਵਿਕਾ ਸੱਦੀ ਜੀ, ਫਰਵਰੀ ਦੇ ਗਏ ਹੋਏ ਆ ਇਹ। ਤੇ ਅੱਜ ਦਸੰਬਰ ਦੇ ਵਿੱਚ ਚੱਲੇ ਆ। ਦਸੰਬਰ 2025 ਦੀ ਯਾਤਰਾ ਸ਼ੁਰੂ ਕਰਦੇ ਹਾਂ। ਮਾਂ ਸਾਡੇ ਅੰਗ ਸੰਗ ਰਹੇ। ਜੈਕਾਰਾ ਮਾਂ ਚਿੰਤਪੁਰਨੀ ਦਾ।
ਬੋਲ ਸੱਚੇ ਦਰਬਾਰ ਕੀ।
ਚੌਹਾਲ ਡੈਮ ਤੋਂ ਅਸੀਂ ਮਾਂ ਚਿੰਤਪੁਰਨੀ ਦੀ ਚੜ੍ਹਾਈ ਸ਼ੁਰੂ ਕਰ ਰਹੇ ਹਾਂ ਪਹਾੜਾਂ ਦੇ ਵਿੱਚ। ਤੇ ਲਓ ਜੀ, ਇੱਥੇ ਲੋਕ ਅਕਸਰ ਚਾਹ ਪਕੌੜਿਆਂ ਦਾ ਬ੍ਰੇਕਫਾਸਟ ਕਰਕੇ ਅੱਗੇ ਚੱਲਦੇ, ਪਰ ਅਸੀਂ ਥੋੜਾ ਜਿਹਾ ਅੱਗੇ ਜਾ ਕੇ ਚਾਹ ਪਕੌੜੇ ਖਾਵਾਂਗੇ। ਜੈ ਮਾਤਾ ਦੀ। ਤੇ ਅਸੀਂ ਪਹੁੰਚ ਗਏ ਹਾਂ ਮਾਂ ਦੇ ਦਰਬਾਰ ਭਰਵਈ, ਤੇ ਇੱਥੋਂ ਹੁੰਦੀ ਹੈ ਮਾਂ ਚਿੰਤਪੁਰਨੀ ਦੇ ਦਰਬਾਰ ਦੀ ਯਾਤਰਾ। ਸਾਰੇ ਬੋਲੋ ਮਾਂ
ਜੈਕਾਰਾ ਚਿੰਤਪੁਰਨੀ ਮਾਤਾ ਜੀ ਦਾ।
ਬੋਲ ਸਾਚੇ ਦਰਬਾਰ ਕੀ। ਫਾਈਨਲੀ ਮਾਂ ਚਿੰਤਪੁਰਨੀ ਦੇ ਦਰਬਾਰ 'ਚ ਤੇ ਲੈ ਲਿਆ ਕੜਾਹ ਦਾ ਪ੍ਰਸ਼ਾਦ। ਤੇ ਲਓ, ਫਾਈਨਲੀ ਪਹੁੰਚ ਗਏ ਮਾਂ ਚਿੰਤਪੁਰਨੀ ਦੇ ਦਰਬਾਰ ਤੇ। ਜੈ ਮਾਤਾ
ਜੈ ਮਾਤਾ।